ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming YouTube channel ਦੇ ਵਿੱਚ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ, ਤੁਹਾਨੂੰ ਦੋ ਆਪਾਂ ਮੱਝਾਂ ਦਿਖਾਉਣ ਜਾ ਰਹੇ ਹਾਂ ਜੀ। ਏਰੀਆ ਦੋਸਤੋ ਜਿਹੜਾ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨ ਤਾਰਨ ਲੱਗਦਾ ਹੈ ਜੀ। ਤਕਰੀਬਨ ਹਰੀਕੇ ਤੋਂ ਦੋਸਤੋ ਜਦੋਂ ਆਪਾਂ ਪੱਟੀ ਆਉਂਦੇ ਆ, ਪੱਟੀ ਤੋਂ ਤਕਰੀਬਨ ਦੋਸਤੋ ਮੋੜ, ਪੱਟੀ ਮੋੜ ਤੋਂ ਤਕਰੀਬਨ ਦੋ ਤੋਂ ਢਾਈ ਕਿਲੋਮੀਟਰ ਪਿੱਛੇ ਸੰਗਵਾਂ ਤੋਂ ਦੋਸਤੋ ਸੈਦੋਂ, ਸੈਦੋਂ ਤੋਂ ਤੁਸੀਂ ਜਿਹੜਾ ਜੋੜ ਸਿੰਘ ਪਿੰਡ ਆ ਸਕਦੇ ਹੋ। ਵੀਰ ਹਰਵੇਲ ਸਿੰਘ ਜੀ ਇਸ ਦੇ ਓਨਰ ਨੇ। ਵੀਰ ਹੋਣਾਂ ਤੋਂ ਪ੍ਰੋਪਰ ਜਿਹੜੀ ਆਪਾਂ ਇਨਫੋਰਮੇਸ਼ਨ ਆ ਸਾਰੀ ਵੀਰ ਹੋਣਾਂ ਦੇ ਕੋਲੋਂ ਲਵਾਂਗੇ। ਬਾਕੀ ਜਿਹੜਾ ਇੱਕ ਮੋਟੇ ਜਿਹੇ ਤੌਰ ਤੇ ਦੋਸਤੋ ਜਿਹੜੇ ਦੋ ਪਸ਼ੂ ਵੀਰ ਹੋਣਾਂ ਦੇ ਕੋਲ ਸੇਲ ਨੇ, ਤੇ ਦੋਵਾਂ ਪਸ਼ੂਆਂ ਦੀ ਜਿਹੜੀ ਨਰਕ ਫਰਕ ਆ ਦੋਸਤੋ ਤੁਸੀਂ ਆਪਣੀ ਜ਼ਰੂਰ ਆਪ ਖੁਦ ਕਰਨੀ ਮੌਕੇ ਤੇ ਪਹੁੰਚ ਕੇ। ਸਾਡਾ ਕੰਮ ਜਿਹੜਾ ਦੋਸਤੋ ਵੀਡੀਓ ਬਣਾਉਣ ਦਾ ਹੁੰਦਾ, ਕਿਹੜੇ ਥਾਂ ਟਿਕਾਣੇ ਤੇ ਜਿਹੜਾ ਪਸ਼ੂ ਖੜਾ, ਪ੍ਰੋਪਰ ਆਪਾਂ ਇਨਫੋਰਮੇਸ਼ਨ ਜਿਹੜੀ ਲੈ ਕੇ ਓਨਰ ਤੋਂ ਆਪਾਂ ਤੁਹਾਨੂੰ ਦੇਣੀ ਹੁੰਦੀ ਆ। ਸੋ ਬਾਕੀ ਜਿਹੜੀ ਆ ਮੌਕੇ ਤੇ ਤਸੱਲੀ ਆ ਤੁਸੀਂ ਆਪ ਕਰਕੇ ਜਿਹੜਾ ਕੋਈ ਵੀ ਪਸ਼ੂ ਲੈ ਕੇ ਜਾ ਸਕਦੇ ਹੋ। ਤੇ ਚੱਲਦੇ ਆ ਵੀਰ ਹੋਣਾਂ ਦੇ ਕੋਲ, ਹਰਵੇਲ ਸਿੰਘ ਜੀ ਓਨਰ ਨੇ, ਤੇ ਪੁੱਛ ਲੈਂਦੇ ਆਪਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ। ਸੋ ਸਭ ਤੋਂ ਪਹਿਲਾਂ ਹਰਵੇਲ ਵੀਰੇ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਬਸਕ੍ਰਾਈਬਰ ਚੈਨਲ ਨੂੰ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ, ਤੇ ਵੀਰੇ ਬਾਕੀ ਨਵੇਂ ਸਾਲ ਦੀਆਂ ਵੀ ਵਧਾਈਆਂ ਹੋਣ ਤੈਨੂੰ ਬਹੁਤ ਬਹੁਤ।
ਬਾਕੀ ਜਿੰਨੇ ਵੀ ਮੇਰੇ ਸਬਸਕ੍ਰਾਈਬਰ ਭੈਣ ਭਰਾ ਚੈਨਲ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਠੀਕ ਹੈ, ਮਿਹਰਬਾਨੀ ਜੀ। ਤੇ ਹਰਵੇਲ ਵੀਰ ਜੀ, ਅੱਜ ਕੀ ਪਸ਼ੂ ਆਪਣੇ ਕੋਲ ਆਏ ਨੇ? ਦੋ ਮੱਝਾਂ ਮੈਂ ਜਿੱਦਾਂ ਦੱਸੀਆਂ ਵੀ ਜ਼ਿਕਰ ਕੀਤਾ ਪਹਿਲਾਂ ਸਟਾਰਟਿੰਗ ਦੇ ਵਿੱਚ, ਤੇ ਜੇਕਰ ਆਪਾਂ ਪਹਿਲੀ ਇਹ ਮੱਝ ਦੀ ਗੱਲ ਕਰ ਲਈਏ ਤੇ ਨੀਲੀ ਰਾਵੀ ਦੇ ਵਿੱਚ ਆ ਗਈ ਹੈ ਜੀ।
ਬਿਲਕੁਲ ਵੀਰ ਜੀ, ਪਿਓਰ ਨੀਲੀ ਰਾਵੀ ਦੇ ਵਿੱਚ ਆਉਂਦੀ ਹੈ ਜੀ।
ਠੀਕ ਹੈ, ਤੇ ਇਹਦੀ ਵੀਰੇ ਕੀ ਡਿਟੇਲ ਹੈਗੀ ਆ, ਸੂਣ ਵਾਲੀ ਆ, ਕਿੰਨਾ ਕੁ ਸਮਾਂ ਲੈ ਕੇ ਜਾ ਰਹੀ ਅੱਗੇ?
ਵੀਰ ਜੀ ਕਰੀਬ ਦੋ ਤਿੰਨ ਦਿਨ ਲੈ ਜੂਗੀ। ਇਹ ਗੱਭਣ ਆ, ਮਤਲਬ ਤੀਜੇ ਵਾਰ ਇਹ ਹੁਣ ਸੂਗੀ।
ਜੀ
ਤਾਂ ਇਸ ਟਾਈਮ ਇਹਨੂੰ ਕੋਹੇ ਨੂਰ ਦਾ ਯਾਨੀ ਕਿ ਸੀਮਨ ਰਖਵਾਇਆ ਗਿਆ।
ਠੀਕ ਹੈ ਜੀ,
ਤਾਂ ਪਿਛਲੀ ਵਾਰੀ ਜਿਹੜਾ ਇਹਦਾ ਫੀਮੇਲ ਕਾਫ ਸੀਗੀ, ਉਹ ਵੀ ਉਹਦੀ ਵੀ ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਤੀਜਾ ਸੂਆ ਸੂਣ ਜਾ ਰਹੀ ਹੈ ਨਾ ਜੀ।
ਤਾਂ ਬਹੁਤ ਸੋਹਣਾ ਬੱਚਾ ਸੀਗਾ ਉਹ ਵੀ। ਹਾਂਜੀ,
ਠੀਕ ਹੈ, ਤੇ ਵੀਰੇ ਬਾਕੀ ਆਪਾਂ ਅੱਗੋਂ ਘਰੋਂ ਜਿੱਥੋਂ ਲੈ ਕੇ ਆਏ ਆ, ਦੱਸਿਆ ਗਿਆ ਕੁਛ ਵੀ ਕਿੰਨਾ ਮਿਲਕ ਹੈ?
ਉਹਨਾਂ ਦੇ ਮੁਤਾਬਕ ਸੀਗਾ ਸੋਲਾਂ ਸਾਢੇ ਸੋਲਾਂ ਲੀਟਰ ਦੀ ਇਹਨੇ ਚੁਆਈ ਜਿਹੜੀ ਕਰਵਾਈ ਆ।
ਠੀਕ ਹੈ,
ਤਾਂ ਬਾਕੀ ਬਹੁਤ ਹੀ ਯਾਨੀ ਕਿ ਇੱਕ ਲੇਵੇ ਦੀ ਯਾਨੀ ਕਿ ਹਰ ਇੱਕ ਚੀਜ਼ ਦੀ ਮਾਲਕ ਹੈਗੀ, ਹਰ ਪੱਖੋਂ ਪੂਰੀ ਹੈ ਜੀ।
ਬਿਲਕੁਲ। ਬਾਕੀ ਦੋਸਤੋ ਮੈਂ ਜਿਹੜਾ ਜ਼ਿਕਰ ਤਾਂ ਕੀਤਾ ਵੀ ਪਹਿਲਾਂ ਜਿੱਥੋਂ ਵੀਰ ਲੈ ਕੇ ਆਏ ਨੇ, ਕਿਉਂਕਿ ਜਿਹੜਾ ਅਡਰ ਹੈ ਨਾ ਮੈਂ ਤੁਹਾਨੂੰ ਦਿਖਾਊਂਗਾ ਜਦੋਂ ਤੋਰ ਕੇ ਵੀ ਅਸੀਂ ਇਹ ਮੱਝ ਦਿਖਾਈ ਤੇ ਬਿਲਕੁਲ ਤੁਹਾਨੂੰ ਅਡਰ ਤੇ ਵੀ ਚਾਨਣਾ ਪਵਾਵਾਂਗੇ, ਕਿਉਂਕਿ ਹਜੇ ਤਕਰੀਬਨ ਦੋ ਦਿਨ ਜਿਹੜਾ ਦੋਸਤੋ ਸਮਾਂ ਲੈ ਜਾਵੇਗੀ। ਬਾਕੀ ਇੱਕ ਵਾਰੀ ਜਿਹੜਾ ਤੁਸੀਂ ਸਾਈਡ ਤੋਂ ਦੇਖ ਸਕਦੇ ਹੋ, ਅਡਰ ਦੀ ਕੁਆਲਿਟੀ ਵੇਖ ਸਕਦੇ ਹੋ, ਥਣਾਂ ਦੀ ਲੰਬਾਈ ਮੋਟਾਈ ਜਿਹੜੀ ਤੁਸੀਂ ਜ਼ਰੂਰ ਵੇਖ ਸਕਦੇ ਹੋ। ਤੇ ਜਿਹੜਾ ਅਡਰ ਬਹੁਤ ਜ਼ਿਆਦਾ ਸੋਹਣਾ ਹੈਗਾ। ਵੀਰ ਹੁਣੀ ਕਹਿੰਦੇ ਆ ਵੀ ਜਿੱਥੋਂ ਆਪਾਂ ਅੱਗੋਂ ਲੈ ਕੇ ਆਏ ਨਾ, ਉਹ ਤਕਰੀਬਨ ਸੋਲਾਂ ਲੀਟਰ ਮਿਲਕ ਦੀ ਜਿਹੜੀ ਗਰੰਟੀ ਵੀ ਉਹ ਦਿੰਦੇ ਨੇ, ਕੰਪੈਸਿਟੀ ਉਹਨਾਂ ਦੱਸਿਆ ਵੀ ਸੋਲਾਂ ਲੀਟਰ ਮਿਲਕ ਦੀ ਹੈਗੀ ਆ ਇਸ ਮੱਝ ਦੀ।
ਹੋ ਸਕਦਾ ਇਸ ਵਾਰ ਵੱਧ
ਠੀਕ ਹੈ ਜੀ। ਤੇ ਇਹ ਬਾਕੀ ਵੀਰੇ ਹੈ ਤਾਂ ਚਲੋ ਸ਼ੋਰ ਹੀ ਹੈ ਵੀ ਤੀਜਾ ਸੂਆ ਹਨਾ।
ਹਾਂਜੀ ਬਿਲਕੁਲ ਜੀ, ਬਿਲਕੁਲ ਸ਼ੋਰ।
ਠੀਕ ਆ। ਬਾਕੀ ਦੋਸਤੋ ਜਿਹੜਾ ਸਿੰਗ ਆ ਨੀਲੀ ਰਾਵੀ ਦੇ ਵਿੱਚ ਅ, ਅਕਸਰ ਜਿਹੜਾ ਸਿੰਗ ਖੁੱਲਾ ਆ ਜਾਂਦਾ। ਬਾਕੀ ਥੋੜਾ ਜਿਹਾ ਜਿਹੜਾ ਇੱਕ ਸਿੰਗ ਦੀ ਅ, ਤੁਸੀਂ ਸ਼ੇਪ ਵੇਖੋਗੇ ਉਹ ਤੁਹਾਨੂੰ ਦਿਸ ਰਹੀ ਹੋਵੇਗੀ ਵੀ ਇਸ ਤਰ੍ਹਾਂ ਦਾ ਜਿਹੜਾ ਅ, ਕੁੰਡਾ ਹੋਇਆ, ਤੇ ਦੂਜਾ ਵੀ ਦੋਸਤੋ ਜਿਹੜਾ ਬੈਕ ਸਾਈਡ ਤੋਂ ਹੋ ਕੇ ਜਿਹੜਾ, ਹਾਂਜੀ ਹਾਂਜੀ, ਰਲਦੇ ਮਿਲਦੇ ਸਿੰਗ ਆ ਦੋਸਤੋ।
ਥੋੜਾ ਮਿਲਦੇ ਜੁਲਦੇ ਆਪਸ ਵਿੱਚ।
ਬਾਕੀ ਜਿਹੜਾ ਬਾਡੀ ਲਾਈਨ ਦੀ ਆ ਬਿਲਕੁਲ ਵਧੀਆ, ਤੇ ਜਿਹੜੀ ਅਡਰ ਕੁਆਲਿਟੀ ਆ ਉਹਦੇ ਵੱਲੋਂ ਵੀ ਦੋਸਤੋ ਬਹੁਤ ਵਧੀਆ ਜਿਹੜੀ ਇਹ ਮੱਝ ਹੈਗੀ ਆ। ਹਰਵੇਲ ਵੀਰੇ ਨੂੰ ਬਾਹਰ ਕੱਢ ਹੀ ਲਈ ਆਪਾਂ।
ਬਾਕੀ ਸਾਰੀਆਂ ਨਿਸ਼ਾਨੀਆਂ ਪ੍ਰੋਪਰ,
ਬਾਕੀ ਅ, ਤਸੱਲੀ ਨਾਲ ਤੁਸੀਂ ਦੋਸਤੋ ਜਿਹੜਾ ਜ਼ਰੂਰ ਨਜ਼ਰ ਮਾਰ ਸਕਦੇ ਹੋ। ਕੁਆਲਿਟੀ ਜਿਹੜੀ ਅਡਰ ਦੀ ਹੈ ਬਹੁਤ ਜ਼ਿਆਦਾ ਸੋਹਣੀ ਆ, ਤੇ ਸਮਾਂ ਵੀ ਹਜੇ ਬਸ ਇੱਕ ਦੋ ਦਿਨ ਦਾ ਹੀ ਲੈ ਕੇ ਜਾਵੇਗੀ। ਬਾਕੀ ਜਿਹੜਾ ਅ, ਕੱਦ ਕਾਠੀ ਹੈ ਦੋਸਤੋ ਵੀ ਜਿਹੜੀ ਬਿਲਕੁਲ ਮੀਡੀਅਮ ਹਾਈਟ ਆ, ਨੀਲੀ ਰਾਵੀ ਬਿਲਕੁਲ ਮਧਰੀ ਗੋਡੀ ਦੇ ਵਿੱਚ ਦੋਸਤੋ ਜਿਹੜੀ ਆਉਂਦੀ ਆ। ਤੇ ਭਿੱਖੀਵਿੰਡ ਪੱਟੀ ਏਰੀਆ ਦੋਸਤੋ ਜਿਹੜਾ ਖਾਲੜਾ ਏਰੀਆ ਆ, ਮਾਝਾ ਏਰੀਆ, ਇਹਦੇ ਵਿੱਚ ਜਿਹੜੀ ਨੀਲੀ ਰਾਵੀ ਦੀ ਦੋਸਤੋ ਪਿਓਰ ਜਿਹੜੀ ਮੱਝ ਪਾਈ ਜਾਂਦੀ ਆ। ਬਾਕੀ ਅ, ਕਈ ਵੀਰ ਕਹਿਣਗੇ ਵੀ ਥੋੜੀ ਜੀ ਅੱਖਾਂ ਦੀ ਚਾਹੇ ਕਿਸੇ ਤਰੀਕੇ ਦੀ ਵੀ ਗੱਲ ਕਰਦੇ ਆ ਵੀ ਕਿਤੇ ਅੱਖਾਂ ਵੀ ਜਦੋਂ ਨੀਲੀ ਰਾਵੀ ਦੇ ਵਿੱਚ ਦੋਸਤੋ ਕਈ ਵਾਰ ਚੰਗਾ ਰਵਾ ਜਿਹੜਾ ਉਹਦੇ 'ਚ ਅੱਖਾਂ ਵੀ ਕਿਤੇ ਨਾ ਕਿਤੇ ਕਾਲੀਆਂ ਵੀ ਜਿਹੜੀਆਂ ਹੁੰਦੀਆਂ ਉਹ ਵੀ ਨੀਲੀ ਰਾਵੀ ਦੇ ਵਿੱਚ ਜਿਹੜਾ ਪਸ਼ੂ ਗਿਣਿਆ ਜਾਂਦਾ ਹੈ।
ਬਾਕੀ ਜਵਾਬ ਹੈਗੇ ਫੁੱਲ ਇਹਨਾਂ ਦੇ,
ਬਾਕੀ ਠੀਕ ਆ, ਤੇ ਥੋੜਾ ਜਿਹਾ ਵੀਰ ਜੀ ਹੋਰ ਤੋਰ ਲਈਏ ਅੱਗੇ ਨੂੰ। ਬਾਕੀ ਜਿਹੜੀ ਕੁਆਲਿਟੀ ਅਡਰ ਦੀ ਆ ਸਿੱਧਾ ਤੋਰ ਲਈਏ ਜੀ। ਠੀਕ ਆ। ਬਾਕੀ ਅਡਰ ਬਹੁਤ ਜ਼ਿਆਦਾ ਸੋਹਣਾ ਦੋਸਤੋ, ਤਕਰੀਬਨ ਜਿੱਦਾਂ ਅ, ਵੀਰ ਹੋਣਾ ਗੱਲਬਾਤ ਕੀਤੀ ਹੈ ਮਿਲਕਿੰਗ ਦੀ ਤੇ ਉਸ ਦੇ ਬਿਲਕੁਲ ਖਰੀ ਉਤਰੇਗੀ ਇਹ ਮੱਝ
ਕੋਈ ਸ਼ੱਕ ਨਹੀਂ ਜੀ,
ਬਿਲਕੁਲ।
ਸਾਰੀਆਂ ਨਿਸ਼ਾਨੀਆਂ ਕਵਰ ਕਰ।
ਠੀਕ ਹੈ, ਹਰਵੇਲ ਵੀਰੇ ਆ ਮਾੜਾ ਜਿਹਾ ਇੱਕ ਵਾਰੀ ਸਾਹਮਣੇ ਫਰੰਟ ਤੋਂ ਦਿਖਾ ਦਿਆ ਜੀ। ਬਾਕੀ ਦੋਸਤੋ ਬਹੁਤ ਜ਼ਿਆਦਾ ਸੋਹਣੀ ਇਹ ਜਿਹੜੀ ਮੱਝ ਹੈਗੀ ਆ, ਕਿਉਂਕਿ ਜਿਹੜੀ ਅਡਰ ਦੀ ਕੁਆਲਿਟੀ ਆ ਬਹੁਤ ਜ਼ਿਆਦਾ ਖੂਬਸੂਰਤ, ਐਚ ਐਫ ਗਾਵਾਂ ਵਰਗਾ ਜਿਹੜਾ ਇਹਨੂੰ ਅਡਰ ਆਪਾਂ ਕਹਿ ਸਕਦੇ ਆ, ਐਚ ਐਫ ਗਾਵਾਂ ਵਰਗਾ ਜਿਹੜਾ ਇਹਨੂੰ ਹਵਾਨਾ ਲੱਗਾ ਹੋਇਆ ਇਸ ਮੱਝ ਨੂੰ।
ਇਹ ਕੋਹੇ ਨੂਰ ਦੇ ਸੀਮਨ ਤੋਂ ਮਤਲਬ ਇਸ ਟਾਈਮ ਹੈਗੀ ਆ।
ਤੇ ਠੀਕ ਹੈ, ਠੀਕ ਹੈ, ਠੀਕ ਹੈ,
ਪਿਛਲੀ ਵਾਰ ਦਾ ਜਿਹੜਾ ਫੀਮੇਲ ਕਾਫ ਆ ਉਹਦੀ ਵੀਡੀਓ ਆਪਣੇ ਕੋਲ ਹੈਗੀ ਜੇ ਕੋਈ।
ਠੀਕ ਆ। ਬਾਕੀ ਦੋਸਤੋ ਵੀਰ ਹੋਣੀ ਕਹਿ ਰਹੇ ਨੇ ਵੀ ਜਿੱਥੋਂ ਆਪਾਂ ਲੈ ਕੇ ਆਏ ਉਹਨਾਂ ਨੇ ਵੀ ਆਪਾਂ ਨੂੰ ਗਰੰਟੀ ਦਿੱਤੀ ਹੈ ਵੀ ਜਿਹੜਾ ਅ, ਇਹਨੂੰ ਅੱਗੇ ਸੀਮਨ ਰੱਖਿਆ ਗਿਆ ਕੋਹੇ ਨੂਰ ਬੁੱਲ ਦਾ, ਚੂੜ ਚੱਕ ਵਾਲੇ ਸਰਦਾਰ ਬੂਟਾ ਸਿੰਘ ਜੀ ਦਾ ਜਿਹੜਾ ਮਾਲੀ ਏ ਕੋਹੇ ਨੂਰ, ਉਸ ਬੁੱਲ ਦਾ ਜਿਹੜਾ ਇਹਨੂੰ ਸੀਮਨ ਰੱਖਿਆ ਗਿਆ। ਤੇ ਚੰਗੀ ਉਮੀਦ ਆ, ਕਿਉਂਕਿ ਜਿਸ ਮੇਰੇ ਵੀਰ ਨੇ ਬਰੀਡਿੰਗ ਪਰਪਸ ਵਾਸਤੇ ਖਰੀਦਣੀ ਆ ਉਹ ਵੀ ਤੁਸੀਂ ਜਿਹੜੀ ਇਹ ਮੱਝ ਲੈ ਕੇ ਜਾ ਸਕਦੇ ਹੋ ਦੋਸਤੋ, ਕਿਉਂਕਿ ਇੱਕ ਚੰਗੀ ਮਿਲਕਿੰਗ ਵਾਲੇ ਪਸ਼ੂ ਆ ਤੋਂ ਅੱਗੇ ਜਿਹੜੀ ਬਰੀਡ ਦਾ ਕੰਮ ਹੋਰ ਵੀ ਜਿਹੜਾ ਬਹੁਤ ਵਧੀਆ ਅੱਗੇ ਆਪਾਂ ਤੁਸੀਂ ਤੋਰਾ ਤੋਰ ਸਕਦੇ, ਚਲਾ ਸਕਦੇ ਜੀ।
ਤੇ
ਬਾਕੀ ਵੀਰ ਜੀ, ਇਹਦਾ ਚਵਾ ਇੱਕ ਨੰਬਰ ਦਾ, ਬਹੁਤ ਹੀ ਸੋਹਣਾ ਹੈ।
ਓਕੇ ਵੀਰ ਜੀ, ਓਕੇ।
ਚਵਾ ਤਾਂ ਇੰਨਾ ਜ਼ਿਆਦਾ ਪੋਲਾ ਇਹਦਾ ਵੀ ਆਪਾਂ ਇੱਕ ਬੱਚਾ ਵੀ ਇਹਨੂੰ ਚੋ ਸਕਦਾ, ਬਿਲਕੁਲ ਚਵਾਈ ਕਰ ਸਕਦਾ।
ਠੀਕ ਹੈ। ਠੀਕ
ਬਹੁਤ ਸੋਹਣੀ ਚਵਾਈ ਇਹਦੀ।
ਠੀਕ ਹੈ। ਬਾਕੀ ਵੀਰ ਜੀ, ਵੀ ਤੁਹਾਡੇ ਕੋਲ ਪਸ਼ੂ ਜਿੰਨੇ ਵੀ ਆਉਂਦੇ ਅਕਸਰ ਚੁਆਈ ਤੁਸੀਂ ਆਪ, ਵੈਸੇ ਤਾਂ ਜਿਵੇਂ ਤਿੱਪ ਕੇ ਉਹਨੂੰ ਲੈ ਕੇ ਆਏ ਜਿਹਨੂੰ।
ਹਾਂ, ਬਿਲਕੁਲ, ਇਹਨੂੰ ਤਿੱਪ ਕੇ ਲੈ ਕੇ ਆਏ ਆਪਾਂ, ਕਿਲੋ ਡੇਢ ਕਿਲੋ ਯਾਨੀ ਕਿ ਆਪਾਂ ਚਵਾਈ ਕੀਤੀ ਸੀ ਇਹਦੀ।
ਹਾਂਜੀ, ਠੀਕ ਹੈ, ਠੀਕ ਹੈ।
ਤੇ ਆਪਾਂ ਆਮ ਕਈ ਮੇਰੇ ਮਤਲਬ ਭੈਣ ਭਰਾਵਾਂ ਨੂੰ ਨਹੀਂ ਪਤਾ ਹੁੰਦਾ ਕਿ ਆਪਾਂ ਪਸ਼ੂ ਸੂਣ ਤੋਂ ਪਹਿਲਾਂ ਵੀ ਉਹਦੀ ਚੁਆਈ ਕਰ ਸਕਦੇ ਹਾਂ।
ਹਾਂਜੀ। ਅੱਛਾ ਅੱਛਾ ਜੀ।
ਤਕਰੀਬਨ ਆਲਮੋਸਟ ਕਈਆਂ ਨੂੰ ਨਹੀਂ ਪਤਾ ਹੁੰਦਾ।
ਮਤਲਬ ਕਿ ਕਈ ਵਾਰ ਆਪਾਂ ਇੱਕ ਇੱਕ ਦੋ ਦੋ ਧਾਰਾਂ ਮਾਰ ਕੇ ਵੇਖਦੇ ਆ, ਥੋੜ੍ਹੀ ਜਿਹੀ ਵੱਧ ਵੀ ਚੁਆਈ ਕਰਕੇ ਵੇਖ ਸਕਦੇ ਆ।
ਜੋ ਚੁਆਈ ਕਰ ਸਕਦੇ ਆ, ਕੋਈ ਚੱਕਰ ਨਹੀਂ ਹੁੰਦਾ ਜੀ, ਕੋਈ ਨਹੀਂ ਹੁੰਦੀ ਜੀ, ਕੁਛ ਨਹੀਂ ਹੁੰਦਾ ਜੀ।
ਅੱਛਾ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ, ਹੈ ਨਾ? ਠੀਕ ਹੈ, ਠੀਕ। ਜਾਂ ਪਸ਼ੂ ਕੋਈ ਢਿੱਲਾ ਮੱਠਾ ਹੋਣ ਦਾ ਕੋਈ ਉਹਦੇ ਨਾਲ ਚਾਂਸ ਨਹੀਂ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਇਹੋ ਜਿਹਾ ਕੋਈ ਨਹੀਂ ਹੁੰਦਾ ਚਾਂਸ।
ਠੀਕ ਹੈ ਵੀਰ ਜੀ।
ਹਾਂਜੀ
ਤੇ ਹਰਵੇਲ ਵੀਰੇ, ਕੀ ਇਹਦੇ ਪ੍ਰਾਈਸ, ਕੀ ਡਿਮਾਂਡ ਕਰ ਰਹੇ ਆ?
ਵੀਰ ਜੀ, ਆਪਾਂ ਇਹਦਾ ਜੈਨੂਅਨ ਜਿਹਾ ਕਰਾਂਗੇ, ਛਿਆਸੀ ਹਜ਼ਾਰ ਰੁਪਏ ਆਪਾਂ ਇਹਦੀ ਡਿਮਾਂਡ ਕਰਦੇ ਹਾਂ ਜੀ, ਤਾਂ ਬਾਕੀ ਵਿੱਚੋਂ ਦੋ ਹਜ਼ਾਰ ਰੁਪਏ ਮਾਨਤਾਨ ਕੀਤਾ ਜਾਊਗਾ ਜੀ।
ਓਕੇ ਓਕੇ ਜੀ। ਠੀਕ ਹੈ, ਛਿਆਸੀ ਹਜ਼ਾਰ ਚੋਂ ਦੋਸਤੋ ਛਿਆਸੀ ਹਜ਼ਾਰ ਰੁਪਈਆ ਜਿਹੜੀ ਇਸ ਦੀ ਡਿਮਾਂਡ ਆ ਮੱਝ ਦੀ, ਤੇ ਦੋ ਹਜ਼ਾਰ ਰੁਪਈਆ ਜਿਹੜਾ ਵੀਡੀਓ ਦੇ ਵਿੱਚ ਹੀ ਵੀਰ ਹੋਣਾ ਜਿਹੜਾ ਅਨਾਉਂਸ ਕਰ ਦਿੱਤਾ ਵੀ ਦੋ ਹਜ਼ਾਰ ਦੇ ਮਾਣ ਤਾਣ ਵਿੱਚੋਂ ਕਰ ਦਿੱਤੇ ਜਾਣਗੇ।
ਹਾਂਜੀ,
ਤੇ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ ਤੁਸੀਂ ਕਾਲ ਕਰ ਸਕਦੇ ਹੋ। ਉਸ ਦੇ ਨਾਲ ਤੁਸੀਂ ਮੌਕੇ ਤੇ ਦੋਸਤੋ ਜਿਹੜਾ ਪਹੁੰਚ ਕੇ ਨਾ ਆਪਣੀ ਤਸੱਲੀ ਜ਼ਰੂਰ ਕਰ ਸਕਦੇ ਹੋ, ਕਿਉਂਕਿ ਇੱਕ ਦੋ ਦਿਨ ਦਾ ਸਮਾਂ ਹੀ ਇਹ ਲੈ ਕੇ ਜਾਵੇਗੀ। ਤੇ ਬਾਕੀ ਪਸ਼ੂ ਦੇ ਉੱਪਰ ਡਿਪੈਂਡ ਹੋ ਸਕਦਾ ਵੀ ਇੱਕ ਅੱਧਾ ਦਿਨ ਵੱਧ ਵੀ ਲੈ ਜਾਏ ਜਾਂ ਕੁਝ ਘੰਟੇ ਉੱਪਰ ਵੀ ਲੈ ਜਾਏ ਇੱਕ ਦੋ ਦਿਨਾਂ ਤੋਂ। ਸੋ ਜਿਹੜਾ ਤੁਸੀਂ ਆਪਦੀ ਜਿਹੜੀ ਪਰਖ ਆ ਆਪਦੀ ਮੌਕੇ ਤੇ ਪਹੁੰਚ ਕੇ ਵੀਰੇ ਉਹ ਆਪ ਜ਼ਰੂਰ ਕਰ ਲਿਓ ਇੱਥੇ, ਕਿਉਂਕਿ ਦੂਰੋਂ ਨੇੜੇ ਤੁਸੀਂ ਚੱਲ ਕੇ ਆਉਣਾ, ਸਾਡਾ ਕੰਮ ਜਿਹੜਾ ਹਰ ਪਾਸੇ ਤੋਂ ਹਰ ਜਿਹੜਾ ਮਤਲਬ ਕਿ ਐਂਗਲ ਤੋਂ ਤੁਹਾਨੂੰ ਜਿਹੜੀ ਮੱਝ ਦਾ ਵਿਖਾ ਦੇਣਾ ਹੁੰਦਾ। ਤੇ ਤੇ ਇੱਕ ਵੀਰੇ ਹਰਵੇਲ, ਬਾਕੀ ਆਪਣੇ ਕੋਲ ਦੂਜੇ ਨੰਬਰ ਤੇ ਜਿਹੜੀ ਮੱਝ ਆ ਗਈ ਆ।
ਇਹ ਵੀਰ ਜੀ ਮੋਹਰਾ ਦੇ ਵਿੱਚ ਆ ਗਈ ਆ।
ਅੱਛਾ ਜੀ,
ਬਾਕੀ ਤਕਰੀਬਨ ਤੁਸੀਂ ਮੇਰੇ ਘਰ ਵਾਲੇ ਪਸ਼ੂ ਵੀ ਸਾਰੇ ਦੇਖ ਸਕਦੇ ਹੋ, ਉਹਨਾਂ ਸਾਰੇ ਨਾਲੋਂ ਹਾਈਟ ਦੇ ਵਿੱਚ ਜ਼ਿਆਦਾ ਵਾ, ਤਾਂ ਲੰਬੀ ਵੀ ਆ, ਬਟ ਇਹਨੂੰ ਕਿਸੇ ਨੇ ਸਾਂਭਿਆ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਆ, ਠੀਕ ਆ।
ਆਪਾਂ ਜਿਹੜੇ ਵੀ ਇਹਦੇ ਓਨਰ ਸੀਗੇ, ਉਹਨਾਂ ਨੇ ਬਿਲਕੁਲ ਇਹਦੀ ਕੇਅਰ ਨਹੀਂ ਕੀਤੀ।
ਕੇਅਰ ਨਹੀਂ ਕੀਤੀ ਗਈ, ਹਾਂ।
ਬਾਕੀ ਥਣ ਲੇਵੇ ਦੀ ਬਹੁਤ ਸੁਥਰੀ ਆ, ਤਾਂ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਦੁੱਧ ਚਵਾਊਗੀ।
ਬਿਲਕੁਲ ਬਿਲਕੁਲ ਬਿਲਕੁਲ।
ਇਸ ਟਾਈਮ ਇਹ ਕੱਲ੍ਹ ਦੀ ਯਾਨੀ ਕਿ ਨੌ ਕੁ ਵਜੇ ਦੀ ਨਵੇਂ ਸਾਲ ਵਾਲੇ ਦਿਨ ਸੂਈ ਆ, ਤਾਂ ਪਿੱਛੇ ਮੇਲ ਕਾਫ ਹੈ ਇਹਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਤਾਂ ਚਵਾਈ 'ਚ ਬਹੁਤ ਇੱਕ ਨੰਬਰ ਆ।
ਠੀਕ ਆ, ਠੀਕ ਆ, ਠੀਕ ਠੀਕ ਆ ਜੀ।
ਤੇ ਇਹ ਤੀਜੀ ਵਾਰ ਬਿਲਕੁਲ ਵੀਰ ਜੀ, ਬਿਲਕੁਲ ਬਹੁਤ ਹੀ ਚਵਾਈ ਸੁਥਰੀ ਆ।
ਬਾਕੀ ਧਾਰ ਧੂਰ ਵੀਰੇ ਅਗਲੇ ਮਗਰਲਿਆਂ ਦੀ ਬਿਲਕੁਲ ਬਰਾਬਰ ਹੈ, ਸਹੀ ਆ? ਠੀਕ ਆ ਜੀ।
ਤੇ ਬਾਕੀ ਆਪਾਂ ਸੱਤ ਕਿਲੋ ਕਰੀਬ ਬੋਲਾ ਚੋਇਆ ਸੀਗਾ, ਸੱਤ ਤੋਂ ਅੱਠ।
ਤੇ ਠੀਕ ਆ, ਠੀਕ ਆ। ਬਾਕੀ ਦੋਸਤੋ ਜਿਹੜਾ ਹਵਾਨਾ ਤੁਸੀਂ ਉਹ ਵੀ ਜ਼ਰੂਰ ਵੇਖ ਸਕਦੇ ਹੋ, ਖੋਲ ਕੇ ਵੀ ਤੁਹਾਨੂੰ ਜ਼ਰੂਰ ਤੋਰ ਕੇ ਵਿਖਾਵਾਂਗੇ।
ਹਾਂਜੀ,
ਬਾਕੀ
ਹਾਂ, ਦੋ ਚਾਰ ਧਾਰਾਂ ਵੀ ਆਪਾਂ ਮਾਰ ਕੇ ਦਿਖਾਵਾਂਗੇ।
ਹਾਂਜੀ ਹਾਂਜੀ, ਬਿਲਕੁਲ ਜਿਹੜੀ ਨਾ ਸਾਫ਼ ਸ਼ੁੱਧ ਜਿਹੜੀ ਤੁਹਾਨੂੰ ਮਿਲੇਗੀ।
ਹਾਂ, ਬਸ ਇਹਨੂੰ ਕਿਸੇ ਨੇ ਸਾਂਭਿਆ ਨਹੀਂ।
ਤੇ ਸੀਲ ਸਲੱਗ ਵੀ ਵੀਰੇ ਪੂਰੀ ਹੈ
ਹਾਂ ਬਿਲਕੁਲ। ਬਾਕੀ ਜਿਹੜਾ ਇਹਦੇ ਪਿੱਛੇ ਮੇਲ ਕਾਫ ਆ, ਉਹ ਏ ਬੀ ਸੀ ਵਾਲਿਆਂ ਦਾ ਚੰਗੇ ਸੀਮਨ ਦਾ ਇੱਕ ਸ਼ਾਇਦ ਉਹਨਾਂ ਭੀਸ਼ਮ ਦਾ ਨਾਂ ਲਿਆ ਸੀਗਾ, ਉਹਦਾ ਵਾ ਜੀ।
ਜੀ। ਅੱਛਾ ਅੱਛਾ ਅੱਛਾ, ਮੇਲ ਕਾਫ ਹੈ ਨਾ?
ਹਾਂ, ਮੇਲ ਕਾਫ ਆ ਜੀ, ਕਾਫੀ ਹੈਲਥੀ ਹੈ ਜੀ।
ਠੀਕ ਆ, ਠੀਕ ਆ। ਤੇ ਹਰਵੇਲ ਵੀਰੇ ਬਾਕੀ ਵੀ ਹੈ ਤੀਜੇ ਸੂਬੇ ਹੈ ਨਾ, ਵੀ ਥੋੜ੍ਹੀ ਜਿਹੀ ਕੇਅਰ ਵਾਲੇ ਪਾਸਿਓਂ।
ਹਾਂਜੀ ਹਾਂਜੀ, ਤੀਜੇ ਤੋਂ ਬਸ ਸਾਂਭੀ ਨਹੀਂ ਬਿਲਕੁਲ ਜੀ, ਨਵੀਂ ਮੱਝ ਆ।
ਹਾਂਜੀ ਹਾਂਜੀ
ਤੁਸੀਂ ਮੇਰੇ ਪਸ਼ੂਆਂ ਦੇ ਬਰਾਬਰ ਇਹਦੀ ਕੰਪੇਅਰ ਕਰ ਸਕਦੇ, ਬਹੁਤ ਜ਼ਿਆਦਾ ਫਰਕ ਹੈ।
ਹਾਂਜੀ। ਬਾਕੀ ਦੋਸਤੋ ਇੱਕ ਵਾਰੀ ਹਾਈਟ ਜ਼ਰੂਰ ਮੈਂ ਚੈੱਕ ਕਰਾ ਦੇਣਾ ਆ। ਵੀਰ ਹੁਣਾਂ ਕੋਲੇ ਬਾਕੀ ਐਨੀਮਲ ਵੀ ਹੈਗੇ ਆ ਡੇਅਰੀ ਫਾਰਮਿੰਗ ਵਾਸਤੇ, ਤੇ ਆ ਪਿੱਠ ਪੂੜਾ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ।
ਹਾਂ, ਪਿੱਠ ਪੁੜਾ ਦੇਖੋ ਜੀ, ਕਿੰਨੀ ਚੌੜਾਈ ਆ।
ਜੋ ਵੀਡੀਓ ਦੇ ਵਿੱਚ ਆ ਉਹ ਤੁਸੀਂ ਇੱਥੇ ਮੌਕੇ ਤੇ ਆ ਕੇ ਦੇਖਣਾ ਹੈਗਾ।
ਬਾਕੀ ਜਿਹੜੀ ਆ ਪਿੱਠ ਪੁੜੇ ਦੀ ਆ, ਬਹੁਤ ਉੱਚੀ ਕੱਦ ਕਾਠੀ ਦੀ ਹੈਗੀ। ਜੇਕਰ ਇਹ ਸਾਂਭੀ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਬਹੁਤ ਵਧੀਆ ਰਾਜੀ ਬਣ ਜਾਵੇ ਤੇ ਦੋਸਤੋ ਹੋਰ ਥੋੜੀ ਜੀ ਦਿੱਖ ਬਣ ਸਕਦੀ ਇਸ ਮੱਝ ਦੀ। ਪਰ ਅੱਜ ਦੇ ਸਮੇਂ ਦੇ ਵਿੱਚ ਵੀਰ ਹੁਣਾਂ ਕੋਲ ਜਿਹੜੀ ਸੇਲ ਵਾਸਤੇ ਅਵੇਲੇਬਲ ਹੈਗੀ ਆ। ਤੇ ਹਰਵੇਲ ਵੀਰੇ, ਦੁੱਧ ਕਿੰਨਾ ਕਰ ਰਹੀ ਹੈ ਹੁਣ ਬੌਲੇ ਦੇ ਵਿੱਚ?
ਦੁੱਧ ਕਰੀਬ ਆਪਾਂ ਕੱਲ ਸ਼ਾਮੀ ਚੋਇਆ ਸੀਗਾ ਚਾਰ ਲੀਟਰ, ਅੱਜ ਸਵੇਰੇ ਵੀ ਕਰੀਬ ਸਾਢੇ ਤਿੰਨ ਚਾਰ ਸੀਗਾ, ਤਾਂ ਸੱਤ ਅੱਠ ਲੀਟਰ ਬੋਲਾ ਹੈਗਾ।
ਹਾਂਜੀ, ਠੀਕ ਆ ਜੀ, ਸੱਤ ਅੱਠ ਲੀਟਰ ਅੱਜ ਬੌਲਾ ਹੈ।
ਹਾਂਜੀ,
ਤੇ ਕੱਲ ਦੋਸਤੋ ਨਵੇਂ ਸਾਲ ਵਾਲੇ ਦਿਨ ਵੀਰ ਹੁਣੀ ਕਹਿ ਰਹੇ ਵੀ ਸਵੇਰ ਨੌ ਵਜੇ ਜਿਹੜੀ ਸੂਈ ਆ। ਮਗਰ ਜਿਹੜਾ ਦੋਸਤੋ ਇਸ ਦੇ ਜਿਹੜਾ ਮੇਲ ਕਾਫ ਆ, ਤੇ ਆਹ ਵੇਖ ਸਕਦੇ ਹੋ ਦੋਸਤੋ ਮਗਰ ਜਿਹੜਾ ਮੇਲ ਕਾਫ ਆ ਇਸ ਦੇ ਏ ਬੀ ਐਸ ਦਾ ਜਿਹੜਾ ਬੋਲਾ ਦੋਸਤੋ ਮੋਹਰਾ ਦਾ, ਉਹਦਾ ਇਹ ਜਿਹੜਾ ਬੱਚਾ ਹੈਗਾ। ਤੇ ਮੌਕੇ ਤੇ ਪਹੁੰਚ ਕੇ ਦੋਸਤੋ ਇਹ ਸੂਈ ਆ, ਤਸੱਲੀ ਤੁਸੀਂ ਆ ਬੌਲੇ ਦੇ ਵਿੱਚ ਚੁਆਈ ਜਿਹੜੀ ਤੁਸੀਂ ਕਰ ਸਕਦੇ ਹੋ।
ਚਵਾਈ ਬਾਕੀ ਸਾਵਾ ਵਾਲਾ ਲੇਵਾ ਲੱਗਾ ਜੀ ਇਹਨੂੰ ਬਿਲਕੁਲ।
ਸਾਫ਼ ਲੇਵਾ, ਕੋਈ ਵੀ ਕਿਸੇ ਪਾਸੇ ਦੋਸਤੋ ਜਿਹੜਾ ਤੁਹਾਨੂੰ ਬਾਈ ਸ਼ਾਈ ਵਾਲਾ ਕੰਮ ਨਜ਼ਰ ਨਹੀਂ ਆਵੇਗਾ, ਕਿਉਂਕਿ ਵੀਰ ਹੋਣਾ ਦਾ ਕੰਮ ਆ ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਸੇਲ ਵਾਸਤੇ ਆਉਂਦੇ ਰਹਿੰਦੇ ਆ ਤੇ ਆਪਦੀ ਜਿਹੜੀ ਆ ਪਰਖ।
ਦਸ ਸੈਕਿੰਡ ਕੇ ਇੱਕ ਫਿੱਕੀ ਲਿੱਸੀ ਜ਼ਰੂਰ ਕਹਿ ਸਕਦੇ ਆ, ਬਾਕੀ ਕੁਆਲਿਟੀ ਵਾਈਜ਼ ਪ੍ਰੋਪਰ ਹੈ ਜੀ।
ਹਾਂਜੀ, ਓਕੇ ਵੀਰ ਜੀ, ਓਕੇ।
ਤੇ ਬਾਕੀ ਆਪਾਂ ਚਵਾਈ ਵੀ ਇਹਦੀ ਦੋ ਚਾਰ ਧਾਰਾਂ ਮਰਵਾ ਦਿੰਦੇ ਆ। ਜਿਹੜਾ ਬੱਚਾ ਲੈ ਕੇ
ਹਾਂਜੀ ਠੀਕ ਆ। ਤੇ ਉਹ ਬੱਚਾ ਤੁਸੀਂ ਲਿਆਓ। ਤੇ ਵੀਰੇ ਹਰਵੇਲ ਕੀ ਮੁੱਲ ਕੀ ਕਰਦੇ ਪਏ ਆਪਾਂ ਇਹਦਾ?
ਆ ਮੁੱਲ ਇਹਦਾ ਵੀਰ ਜੀ ਸਾਢੇ ਅਠਵੰਜਾ ਹਜ਼ਾਰ ਰੁਪਇਆ ਕਰਾਂਗੇ, ਪੰਜ ਸੌ ਰੁਪਇਆ ਮਾਨਤਾਨ ਕਰਾਂਗੇ ਤੇ ਅਠਵੰਜਾ ਹਜ਼ਾਰ ਰੁਪਏ ਦੀ ਆਪਾਂ ਦੇਵਾਂਗੇ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸਾਢੇ ਅਠਵੰਜਾ ਦੀ ਦੋਸਤੋ ਜਿਹੜੀ ਇਹ ਮੱਝ ਵੀਰ ਹੁਣੀ ਇਸ ਦੀ ਡਿਮਾਂਡ ਕੀਤੀ ਤੇ ਪੰਜ ਸੌ ਰੁਪਈਆ ਦਾ ਵਿੱਚ ਇਹ ਮਾਨਤਾਨ ਵੀ ਦੱਸ ਦਿੰਦੇ ਆ, ਕਿਉਂਕਿ ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ ਤੇ ਪਤਾ ਲੱਗ ਜਾਂਦਾ ਇੱਕ ਵੀ ਰਾਹ ਮਿਲ ਜਾਂਦਾ ਮੇਰੇ ਵੀਰਾਂ ਭਰਾਵਾਂ ਨੂੰ ਵੀ ਇੱਥੋਂ ਕੁ ਤੱਕ ਜਿਹੜਾ ਪਸ਼ੂ ਆਪਣਾ ਨਾ ਛੱਡਿਆ ਜਾਊਗਾ।
ਬਾਕੀ ਕੰਮ ਮਾਲੀ ਬਹੁਤ ਵਧੀਆ
ਹਾਂਜੀ, ਬਾਕੀ ਜਿਹੜਾ ਕੱਟਾ ਦੋਸਤੋ ਕਾਫੀ ਹੈਲਦੀ ਇਸ ਦੇ ਮਗਰ, ਤੇ ਕਿਸੇ ਨਾ ਕਿਸੇ ਕਾਰਨ ਕਰਕੇ ਦੋਸਤੋ ਜਿਹੜਾ ਪਸ਼ੂ ਲਿੱਸਾ ਰਹਿ ਜਾਂਦਾ ਜਦੋਂ ਅੰਦਰ ਜਿਹੜਾ ਬੱਚਾ ਦੋਸਤੋ ਕਾਫੀ ਰਾਜੀ ਹੋਵੇ, ਪਲਿਆ ਜ਼ਿਆਦਾ ਵਧੀਆ ਚੰਗਾ।
ਲਿੱਸਾ ਦਾ
ਮੇਲ ਕਾਫਾ ਦੋਸਤੋ, ਇੱਕ ਵਾਰੀ ਫੇਰ ਦੱਸ ਦਿੰਦੇ ਆਪਾਂ, ਤੇ ਧਾਰ ਮਾਰ ਕੇ ਤੁਹਾਨੂੰ ਜਿਹੜੀ ਇਸ ਦੀ ਜ਼ਰੂਰ ਆਪਾਂ ਚੈੱਕ ਕਰਾ ਦਿੰਦੇ ਹਾਂ, ਕਿਉਂਕਿ ਸਾਰੇ ਥਣਾਂ ਦੇ ਵਿੱਚੋਂ ਜਿਹੜਾ ਪਸ਼ੂ ਸੋਇਆ ਹੁੰਦਾ ਸਾਡੀ ਪਹਿਲ ਰਹਿੰਦੀ ਹੈ ਵੀ ਕਿਤੇ ਨਾ ਕਿਤੇ ਉਸ ਦੀ ਚਵਾਈ ਵੀ ਮੌਕੇ ਤੇ ਕਰਵਾਈ ਜਾਵੇ ਸਮੇਂ ਤੇ।
ਹਾਂ ਗਿਲ ਤੈਨੂੰ ਅੱਗੇ ਕਰ।
ਬਾਕੀ ਜਿਹੜਾ ਮੂੰਹ ਮੱਥਾ ਹੈ ਉਹ ਪਸ਼ੂ ਦਾ ਤੁਸੀਂ ਵੇਖ ਸਕਦੇ ਹੋ ਵੀਰਿਓ, ਤੇ ਪਸ਼ੂ ਦੇ ਦੁੱਧ ਦੇ ਹਿਸਾਬ ਨਾਲ ਬਿਲਕੁਲ ਜਿਹੜਾ ਵਾਜਬ ਜਿਹਾ ਰੇਟ ਆ, ਸਾਢੇ ਅਠਵੰਜਾ ਹਜ਼ਾਰ ਵੀਰ ਹੋਣਾ ਇਸ ਦੀ ਡਿਮਾਂਡ ਕੀਤੀ ਆ।
ਬਾਕੀ ਦੇਖ ਸਕਦੇ ਹੋ ਤੁਸੀਂ ਪਿੱਛੇ
ਬਾਕੀ ਇੱਕ ਵਾਰੀ ਧਾਰ ਆਪਾਂ ਤੁਹਾਨੂੰ ਚੈੱਕ ਪਾਸ ਵੀ ਕਰਾ ਦਿੰਦੇ ਆ।
ਵਾਹ, ਬਹੁਤ ਵਧੀਆ ਜੀ, ਠੀਕ ਹੈ, ਮੋਟੀ ਦਾ।
ਹਾਂਜੀ, ਮੋਟੀ ਧਾਰ ਆ ਦੋਸਤੋ। ਬਾਕੀ ਤੁਸੀਂ ਆਪਦੀ ਜੱਜਮੈਂਟ ਮੇਰੇ ਸਾਰੇ ਵੀਰਾਂ ਭਰਾਵਾਂ ਨੇ ਜ਼ਰੂਰ ਕਰ ਲੈਣੀ, ਆਪਦੀ ਪਹੁੰਚ ਕੇ ਤੁਸੀਂ ਆਪਣੀ ਖਰੀਦ ਕਰ ਸਕਦੇ ਹੋ।
ਠੀਕ ਹੈ।
ਓਕੇ ਜੀ,
ਬਾਕੀ ਹਜੇ ਆਪਾਂ ਥੱਲੇ ਦੁੱਧ ਛੱਡਿਆ ਆ, ਰਾਤ ਨੂੰ ਫਿਰ ਚੋਵਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਹਰਵੇਲ ਵੀਰੇ, ਬਾਕੀ ਆਪਣੇ ਨੰਬਰ ਜ਼ਰੂਰ ਦੇ ਦਿਆ ਜੀ।
ਹਾਂਜੀ ਵੀਰ ਜੀ।
ਸੋ
ਇੱਕ ਗਾਂ ਵੀ ਆਪਣੇ ਕੋਲੇ।
ਠੀਕ ਹੈ ਜੀ, ਓਕੇ ਓਕੇ, ਕੋਈ ਗੱਲ ਨਹੀਂ।
ਹਾਂਜੀ, ਆਪਣਾ ਕੰਟੈਕਟ ਨੰਬਰ ਹੈਗਾ ਜੀ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
Okay ਵੀਰ ਜੀ, ਓਕੇ। ਤੇ ਵੈੜ ਆਪਣੇ ਕੋਲ ਸੇਲ ਵਾਸਤੇ ਹੈਗੀ ਹੈ ਜੀ?
ਹਾਂਜੀ, ਇੱਕ ਨਾ ਘਰ ਹੈ ਆਪਣੇ ਕੋਲ ਮੱਝ ਆ, ਇਹ ਆਪਾਂ ਹਿਸਾਰ ਤੋਂ ਲੈ ਕੇ ਆਏ ਸੀਗੇ ਪਹਿਲੇ ਟਾਈਮ, ਤਾਂ ਇਸ ਵਾਰ ਤੀਜੀ ਵਾਰ ਇਹਨੇ ਸੂਣਾ।
ਅੱਛਾ ਜੀ, ਹਾਂਜੀ,
ਪਰ ਆਪਾਂ ਆਪਾਂ ਨੂੰ ਪਤਾ ਕਿ ਆਪਣੇ ਕੋਲ ਆਪਾਂ ਇਹਦੇ ਦੋ ਸੂਏ ਚੋਏ ਆ, ਤਾਂ ਕਰੀਬ ਸੋਲਾਂ ਪਲੱਸ ਸਤਾਰਾਂ ਤੱਕ ਇਹ ਚੱਲੀ ਆ।
ਠੀਕ ਹੈ, ਓਕੇ, ਠੀਕ ਹੈ ਜੀ, ਠੀਕ ਹੈ।
ਤਾਂ ਇਹਨੂੰ ਆਪਾਂ ਵੈਸੇ ਸੂਣ ਤੇ ਹੀ ਸੇਲ ਕਰਾਂਗੇ, ਦੁੱਧ ਚਵਾਈ ਕਰਵਾ ਕੇ ਜੀ।
ਤੇ ਕਿੰਨਵਾਂ ਸੂਆ ਕੇ ਸੂਣ ਜਾ ਰਹੀ ਹੈ?
ਇਹ ਤੀਜਾ ਸੂਆ ਜਾ ਰਹੀ ਹੈ ਜੀ।
ਠੀਕ ਆ। ਬਾਕੀ ਆਰਡਰ ਦੋਸਤੋ ਵੇਖ ਸਕਦੇ, ਬੜਾ ਖੁੱਲਾ ਬਣਾਵੇਗੀ।
ਤਾਂ ਇਹ ਇਹ ਏ ਬੀ ਸੀ ਦੇ ਸੀਮਨ ਦਰੋਨਾ ਤੋਂ ਇਹ, ਹਾਂਜੀ, ਗੱਬਣ, ਤੇ ਬਾਕੀ ਇਹਨੂੰ ਅਸੀਂ ਪਿਆਰ ਨਾਲ ਹਾਥੀ ਕਹਿੰਦੇ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅੱਛਾ ਅੱਛਾ, ਨਹੀਂ ਨਹੀਂ, ਬਾਕੀ ਹੈ ਵੀ ਹਾਥੀ ਆ, ਬਾਕੀ ਬਹੁਤ ਵਧੀਆ ਚੰਗੀ ਸੇਵਾ ਦੇ ਵਿੱਚ ਰਹੀ ਆ।
ਹਾਂ, ਤੇ ਬਹੁਤ ਹੀ ਸੋਹਣੀ ਹੈ। ਹਾਂਜੀ, ਬਾਕੀ ਕੋਈ ਇਹਦੀ ਹਜੇ ਡਿਮਾਂਡ ਨਹੀਂ ਆਪਾਂ ਕਰਦੇ, ਤੇ ਬਾਕੀ ਤਿਆਰ ਆਪਾਂ ਇਹਨੂੰ ਬਿਲਕੁਲ ਦੁੱਧ ਤੇ ਚੁਆਈ ਕਰਵਾ ਕੇ।
ਆ ਹਾਂ ਹਾਂ, ਬਿਲਕੁਲ, ਜਦੋਂ ਟਾਈਮ ਤੇ ਆ ਗਿਆ ਉਦੋਂ ਹਨਾ ਸੇਲ ਕਰੋਗੇ। ਠੀਕ ਆ। ਤੇ ਚੌਦਾਂ ਕੁ ਲੀਟਰ ਤੱਕ ਪੰਦਰਾਂ ਵਾਲੀ ਕਪੈਸਿਟੀ ਹੈਗੀ ਆ।
ਆ ਵੀਰ ਜੀ, ਇਹਨੇ ਸੋਲਾਂ ਵੀ ਦਿੱਤਾ ਵਾ, ਸੋਲਾਂ plus ਵੀ ਰਹੀ ਹੈ ਕਰੀਬ, ਤਾਂ ਆਪਾਂ ਚੁਆਈ ਕਰਵਾ ਕੇ ਦੇਵਾਂਗੇ।
Okay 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 ਵੈਰੀ ਗੁੱਡ, ਚਲੋ ਬਹੁਤ ਵਧੀਆ ਜੀ।
ਤੇ ਪਰ ਬਟ ਹਜੇ ਆਪਾਂ ਸੇਲ ਕਰਾਂਗੇ ਚੁਆਈ ਤੋਂ ਬਾਅਦ, ਮਤਲਬ ਅਜੇ ਚਾਰ ਪੰਜ ਦਿਨਾਂ ਤੱਕ ਸੂਗੀ ਇਹ।
ਚਾਰ ਪੰਜ ਦਿਨ ਹੈ।
ਹਾਂਜੀ, ਖਿੱਚੂਗੀ ਇਹ।
ਠੀਕ ਹੈ ਵੀਰ ਜੀ। ਤੇ ਹੋਰ ਆਪਣੇ ਕੋਲ ਐਨੀਮਲ ਕੋਈ ਗਾਂ ਜੀ ਕੋਈ ਸੇਲ ਵਾਸਤੇ?
ਹਾਂਜੀ, ਇੱਕ ਵਹਿੜ
ਸੋ ਦੋਸਤੋ, ਇਹ ਵੈੜ ਦੂਜਾ ਸੂਆ ਸੂਣ ਜਾ ਰਹੀ ਹੈ, ਵੀਰ ਹਰਵੇਲ ਸਿੰਘ ਉਹਨਾਂ ਦੇ ਕੋਲ ਆ। ਤੇ ਵੀਰ ਹਰਵੇਲ, ਵੀ ਕਿੰਨੇ ਕੁ ਦਿਨ ਲੈ ਜਾਏਗੀ ਦੱਸ ਦਿਓ ਜੀ।
ਆ ਵੀਰ ਜੀ, ਹਜੇ ਮੇਰੇ ਹਿਸਾਬ ਨਾਲ ਪੰਦਰਾਂ ਦਿਨ ਹੀ ਲੈ ਜੂਗੀ ਆਰਾਮ ਨਾਲ, ਤਾਂ ਬਾਕੀ ਬਣਦੀ ਥੱਲੇ ਚੰਗੀ ਆ ਜੀ।
ਠੀਕ ਆ। ਤੇ ਵੀਰੇ ਠੀਕ ਆ, ਤੇ ਮਿਲਕ ਕਿੰਨਾ ਕੁ ਕਰ ਦੇਗੀ?
ਆ ਵੀਰ ਜੀ, ਪਹਿਲੀ ਵਾਰ ਉਹਨਾਂ ਦੇ ਮੁਤਾਬਕ ਜਿਹੜੇ ਆਉਂਦੇ ਸੀਗੇ ਚੌਦਾਂ ਸੀਗਾ ਕਰੀਬ, ਤਾਂ ਕਰੀਬ ਸੋਲਾਂ ਪਲੱਸ ਰਹੂਗੀ ਇਸ ਵਾਰ, ਤਾਂ ਘੱਟ ਤੋਂ ਘੱਟ ਪੰਦਰਾਂ ਦਿਨ ਜੀ।
ਹਾਂਜੀ ਹਾਂਜੀ ਜੀ ਜੀ, ਠੀਕ ਆ ਜੀ, ਠੀਕ ਆ। ਤੇ ਦਿਨ ਕਿੰਨੇ ਦੱਸਿਆ ਵੀਰੇ ਲੈ ਜਾਏਗੀ? ਪੰਦਰਾਂ ਦਿਨ ਦੋਸਤੋ ਲੈ ਜਾਏਗੀ।
ਹਾਂਜੀ
ਤੇ ਹਜੇ ਬੰਨ ਥਣ ਵਾਲਾ ਕੰਮ ਨਾ ਅਜੇ ਅਧੂਰਾ ਕਹਿ ਲਓ ਵੀ, ਚਾਹੇ ਅਜੇ ਨਾ ਤੁਸੀਂ ਕਹਿ ਸਕਦੇ ਜੇ ਵੀ ਵੱਟ ਫੁੱਟ ਕਾਫੀ ਆ। ਤੇ ਬਿਲਕੁਲ ਜਿਹੜੀਆਂ ਢਿੱਲਾਂ ਕੱਢ ਕੇ ਦੋਸਤੋ ਹਵਾਨਾ ਬਿਲਕੁਲ ਤਿਆਰ ਕਰਕੇ ਜਿਹੜੀ ਇਹ ਵੈੜ ਸੂਊਗੀ।
ਹਾਂਜੀ,
ਤਕਰੀਬਨ ਪੰਦਰਾਂ ਦਿਨ ਦਾ ਸਮਾਂ ਹਜੇ ਪਿਆ ਤੇ ਬੱਤੀ ਹਜ਼ਾਰ ਰੁਪਈਆ ਵੀਰ ਹੋਣਾ ਡਿਮਾਂਡ ਕੀਤੀ ਹੈ।
ਬਿਲਕੁਲ ਜੀ,
ਹਰਵੇਲ ਵੀਰੇ, ਬੱਤੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ?
ਬਿਲਕੁਲ ਜੀ, ਬਿਲਕੁਲ ਬੱਤੀ ਹਜ਼ਾਰ ਰੁਪਏ ਆਪਾਂ ਡਿਮਾਂਡ ਕਰਨ ਦਾ।
ਬੱਤੀ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਹੈ। ਤੇ ਸਾਰੇ ਬੰਨਿਓ ਤੁਸੀਂ ਜਿਹੜੀ ਵੈੜ ਆ ਜ਼ਰੂਰ ਵੇਖ ਸਕਦੇ ਜੀ।
ਬਾਕੀ ਆ ਢਿੱਲਾ ਢੁੱਲਾ ਬਹੁਤ ਦੇਖ ਸਕਦੇ ਤੁਸੀਂ। ਹਾਂਜੀ,
ਮੂੰਹ ਮੱਥਾ ਦੋਸਤੋ ਵੇਖ ਸਕਦੇ ਹੋ। ਦੂਜਾ ਸੂਆ ਵੀਰ ਹੁਣੀ ਕਹਿ ਰਹੇ ਨੇ ਵੀ ਦੂਜਾ ਸੂਆ ਜਿਹੜਾ ਇਹ ਸੂਣ ਜਾ ਰਹੀ ਅੱਗੇ। ਤੇ ਬਾਕੀ ਜਿਸ ਮੇਰੇ ਜਿਸ ਮੇਰੇ ਵੀਰ ਭਰਾ ਦੇ ਆਉਂਦੀ ਹੈ ਬੱਤਰ, ਤੁਸੀਂ ਜ਼ਰੂਰ ਖਰੀਦ ਸਕਦੇ ਹੋ, ਕਿਉਂਕਿ ਵੀਰੇ ਉਹ ਸੀਲਸ ਲੱਗ ਵੀ ਪੂਰੀ ਹੈ।
ਬਾਕੀ ਢਿੱਲ ਢੁੱਲ ਚੰਗੀ ਹੈ ਜੀ, ਬਹੁਤ ਹੀ ਵਧੀਆ। ਹਾਂਜੀ,
ਠੀਕ ਆ ਵੀਰੇ, ਹਜੇ ਢਿੱਲਾਂ ਕਾਫੀ ਹੈ ਨਾ?
ਹਾਂਜੀ, ਨਹੀਂ ਹਜੇ ਤਾਂ ਹੈ ਹੀ ਕੱਚੀ ਹੈ ਜੀ।
ਹਾਂਜੀ ਹਾਂਜੀ, ਕੋਈ ਪੰਦਰਾਂ ਦਿਨ ਦਾ ਸਮਾਂ ਅ, ਹਜੇ ਦਿਨ ਕਾਫੀ ਲੈ ਜਾਣੇ ਆ।
ਹਾਂਜੀ,
ਤੇ ਦੋਸਤੋ ਇਹ ਵੈੜ ਵੀ ਵੀਰ ਹੋਣਾ ਦੇ ਕੋਲ ਮੌਜੂਦ ਹੈਗੀ ਸੇਲ ਵਾਸਤੇ।
ਬਾਕੀ ਇਹਦਾ ਰੇਟ ਹੈਗਾ ਬਾਈ ਜੀ, ਆਪਾਂ ਇਹਦਾ ਰੇਟ ਕਰਾਂਗੇ ਸਾਢੇ ਬੱਤੀ ਹਜ਼ਾਰ ਰੁਪਇਆ, ਤਾਂ ਪੰਜ ਸੌ ਰੁਪਇਆ ਮਾਨਤਾਨ ਕਰਾਂਗੇ, ਬੱਤੀ ਹਜ਼ਾਰ ਦੀ ਆਪਾਂ ਦੇ ਦਾਂਗੇ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਆ, ਠੀਕ ਆ। ਸੋ ਦੋਸਤੋ ਜਿਸ ਮੇਰੇ ਵੀਰ ਭਰਾ ਦੇ ਪੜਤੇ ਦੇ ਵਿੱਚ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ।
ਬਾਕੀ ਬਹੁਤ ਹੀ ਵਧੀਆ, ਯਾਨੀ ਕਿ ਠੰਡੀ ਸੀਲ ਹੈ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ। ਤੇ ਬਾਕੀ ਦੋਸਤੋ ਤੁਸੀਂ ਵੇਖ ਸਕਦੇ ਹੋ ਵੀ ਤਕਰੀਬਨ ਚੌਦਾਂ ਕੁ ਲੀਟਰ ਦਾ ਵੀਰ ਹੋਣਾ ਕਿਹਾ ਵੀ ਪਹਿਲੇ ਸੂਬੇ ਦੇ ਵਿੱਚ ਦੁੱਧ ਇਹਨੇ ਦਿੱਤਾ ਹੋਇਆ। ਇਸ ਵਾਰ ਵੀ ਤੁਸੀਂ ਚੌਦਾਂ ਪੰਦਰਾਂ ਮੰਨ ਕੇ ਚੱਲ ਪਓ। ਅਹ ਤੇ ਵੀਰੇ ਹਰਵੇਲ ਵੀ ਆਪਦੇ ਕੰਟੈਕਟ ਨੰਬਰ ਵੀ ਜ਼ਰੂਰ ਦੱਸ ਦਿਆ ਜੀ।
ਬਾਕੀ double nine zero six three eight two zero two five, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ।
ਹਾਂਜੀ,
ਬਾਕੀ ਇੰਨੇ ਪੈਸਿਆਂ ਦੇ ਵਿੱਚ ਇੰਨੇ ਦੁੱਧ ਵਾਲਾ ਪਸ਼ੂ ਬਹੁਤ ਹੀ ਘੱਟ ਮਿਲਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਬਾਕੀ।
ਬਾਕੀ ਤੁਸੀਂ ਅਹ, ਜ਼ਰੂਰ ਖਰੀਦ ਸਕਦੇ ਹੋ। ਵੀਰ ਹੋਣਾ ਕੋਲ ਜਿੰਨੇ ਵੀ ਐਨੀਮਲ ਸੀਗੇ ਸਾਰੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਤੇ ਜਿਹੜਾ ਵੀ ਅ, ਪਸ਼ੂ ਤੁਹਾਨੂੰ ਪਸੰਦ ਆਉਂਦਾ ਪੜਤੇ ਵਿੱਚ ਆ, ਤੁਸੀਂ ਗੱਲਬਾਤ ਕਰਕੇ ਵੀਰ ਹੋਣਾ ਦੇ ਕੰਟੈਕਟ ਨੰਬਰ ਵੀਡੀਓ ਦੇ ਵਿੱਚ ਚੱਲਦੇ ਕਰ ਅ, ਕਰ ਦਵਾਂਗੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਪਸ਼ੂ ਖਰੀਦ ਸਕਦੇ ਹੋ। ਸੋ ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।